Punjab ਦੇ ਸਕੂਲਾਂ ਦੇ ਵਿੱਚ Robotics ਲੈਬ ਦੀ ਸ਼ੁਰੂਆਤ ਹੋ ਰਹੀ ਹੈ, ਤਾਂ ਅੱਜ ਜ਼ਿਲ੍ਹਾ ਸੰਗਰੂਰ ਦੇ ਖੇੜੀ ਪਿੰਡ ਦੀ ਪਹਿਲੀ ਸ਼ੁਰੂਆਤ ਹੋਣ ਜਾ ਰਹੀ ਹੈ। ਜਿਸ ਤਰੀਕੇ ਦਾ ਜ਼ਮਾਨਾ ਹੈ, A I ਤੇ Robotics ਲੈਬ ਨੂੰ punjab ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋੜਿਆ ਜਾਵੇਗਾ।
हमने जो है पहले अठारह स्कूलों में पिछले साल लैब लगाई और इस साल हमने ग्यारह नए स्कूलों में लैब लगाई। आ, आप देख सकते हैं इसमें बच्चे robotics, coding, A I, three D printer जैसी टेक्नोलॉजी से, न्यू जितनी भी टेक्नोलॉजीज है उनसे एडवांस टेक्निक सीख रहे हैं। आ, अगर मैं बात करूं ट्रेनिंग की, तो हमने जो पहले अठारह स्कूलों में लैब लगाई वहां पर भी हम लोग ट्रेनिंग कंटिन्यूस कर रहे हैं।
ਹਰਸਿਮਰਨ ਕੌਰ ਜੀ।
ਤਾਂ ਪਹਿਲਾਂ ਸਕੂਲਾਂ ਦੇ ਵਿੱਚ ਇਹ ਚੀਜ਼ ਦੇਖੀ ਸੀ ਤੁਸੀਂ?
ਨਹੀਂ ਸਰ, ਇਹ ਸਾਡੇ ਲਈ ਨਵੀਂ ਚੀਜ਼ ਆ ਅਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਹੈਗਾ।
ਤਾਂ ਅਹ, ਕਿੰਨਾ ਕੁ ਵਧੀਆ ਲੱਗਿਆ?
ਸਾਨੂੰ ਬਹੁਤ ਵਧੀਆ ਲੱਗਿਆ, ਸਾਡੇ ਵਿੱਚ ਕੋਨਫੀਡੈਂਸ ਵੀ ਪੈਦਾ ਹੁੰਦਾ ਗਾ। ਜਦ ਅਸੀਂ ਇਹ ਆਪਣੇ ਆਪ ਆਪਣੇ ਹੱਥਾਂ ਨਾਲ ਕਰਦੇ ਹਾਂ ਤਾਂ ਸਾਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ ਅਤੇ ਸਾ ਜਿਹੜੀ ਸਾਨੂੰ ਬਹੁਤ ਪਹਿਲਾਂ ਜਾ ਕੇ ਸਿੱਖਣੀ ਸੀ, ਉਹ ਸਾਨੂੰ ਹੁਣੀ ਸਕੂਲ ਦੇ ਵਿੱਚ ਸਿੱਖਣ ਨੂੰ ਮਿਲ ਰਹੀ ਹੈ।
ਜੋ ਜਿਹੜਾ ਇਹ ਮਾਡਲ ਇਹਦੇ ਵੱਲੋਂ ਕੀ ਤਿਆਰ ਕੀਤਾ ਗਿਆ ਤੁਸੀਂ?
ਇਹ ਸਰ ਅਸੀਂ ਫਲੱਡ ਅਲਰਟ ਸਿਸਟਮ ਬਣਾਇਆ ਹੈਗਾ, ਜਿਹੜੇ ਕਿ ਅੱਜ ਕੱਲ੍ਹ ਬਹੁਤ ਮੌਨਸੂਨ ਦੇ ਮੌਸਮ ਵਿੱਚ ਫਲੱਡ ਆ ਰਹੇ ਨੇਗੇ ਹੈ ਨਾ, ਅਤੇ ਜਾਨ ਮਾਲ ਦਾ ਵੀ ਬਹੁਤ ਜ਼ਿਆਦਾ ਕੀ ਨੁਕਸਾਨ ਹੋ ਰਿਹਾ ਹੈਗਾ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਫਲੱਡ ਅਲਰਟ ਸਿਸਟਮ ਬਣਾਇਆ ਹੈਗਾ। ਜਦੋਂ ਕਿ ਪਾਣੀ ਦਾ ਬਹਾਵ ਤੇਜ਼ ਹੋਊਗਾ ਤਾਂ ਜਿਹੜੇ ਗੇਟ ਹੈ ਨਾ, ਇਹ ਆਪਣੇ ਆਪ ਬੰਦ ਹੋ ਜਾਊਗਾ ਅਤੇ ਕ੍ਰੋਸਿੰਗ ਹੈ ਜਿਹੜੀ ਉਹ ਬੰਦ ਹੋ ਜਾਣੀ ਹੈ ਅਤੇ।
Punjab ਸਰਕਾਰ ਦੇ ਵੱਲੋਂ ਲਗਾਤਾਰ ਸਿੱਖਿਆ ਦੇ ਵਿੱਚ ਵੱਡੇ ਪੱਧਰ ਤੇ ਸੁਧਾਰ ਕੀਤਾ ਜਾ ਰਿਹਾ ਹੈ। ਗੱਲਬਾਤ ਕੀਤੀ ਜਾਵੇ, ਪਹਿਲਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਹੋਈ punjab ਦੇ ਸਕੂਲਾਂ ਦੇ ਵਿੱਚ, ਤਾਂ ਹੁਣ ਗੱਲ ਕੀਤੀ ਜਾਵੇ punjab ਦੇ ਸਕੂਲਾਂ ਦੇ ਵਿੱਚ Robotics ਲੈਬ ਦੀ ਸ਼ੁਰੂਆਤ ਹੋ ਰਹੀ ਹੈ, ਤਾਂ ਅੱਜ ਜ਼ਿਲ੍ਹਾ ਸੰਗਰੂਰ ਦੇ ਖੇੜੀ ਪਿੰਡ ਦੀ ਪਹਿਲੀ ਸ਼ੁਰੂਆਤ ਹੋਣ ਜਾ ਰਹੀ ਹੈ। ਤਸਵੀਰ ਦੇਖ ਸਕਦੇ ਹੋ, ਜਿਸ ਤਰੀਕੇ ਦਾ ਜ਼ਮਾਨਾ ਹੈ, A I ਤੇ Robotics ਲੈਬ ਨੂੰ punjab ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋੜਿਆ ਜਾਵੇਗਾ। ਮੇਰੇ ਨਾਲ ਮੈਡਮ ਮੌਜੂਦ ਨੇ। ਅ, ਮੈਡਮ, ਕਿਹੜੀ ਕਿਹੜੀ ਸ਼ੁਰੂਆਤ ਹੋਣੀ ਹੈ ਤੇ ਅੱਜ punjab ਦਾ ਇਹ ਪਹਿਲਾ ਸਕੂਲ ਹੈ?
हाँ जी, मेरा नाम श्वेता, मैं क्यूरियस लर्निंग लैब से हूँ। हमने जो है पहले अठारह स्कूलों में पिछले साल लैब लगाई और इस साल हमने ग्यारह नए स्कूलों में लैब लगाई। आ, आप देख सकते हैं इसमें बच्चे robotics, coding, A I, three D printer जैसी टेक्नोलॉजी से, न्यू जितनी भी टेक्नोलॉजीज है उनसे एडवांस टेक्निक सीख रहे हैं। आ, अगर मैं बात करूं ट्रेनिंग की, तो हमने जो पहले अठारह स्कूलों में लैब लगाई वहां पर भी हम लोग ट्रेनिंग कंटिन्यूस कर रहे हैं। आप खुद ही जाकर बच्चों को देखिए, एक एक मॉडल्स पे आप देखिए, बच्चे आपको पूरा का पूरा एक्सप्लेनेशन देंगे।
Punjab में बात की जाए तो ये पहला स्कूल है?
हाँ जी, ये पहली कॉन्स्टिट्यूएंसी है जहाँ पर हमने उनतीस के उनतीस लैब्स में लगाई है और ये पहला स्कूल है जहाँ पर हमने ट्रेनिंग करके आप एग्जीबिशन बच्चों की देख सकते हैं।
ਸਹੀ ਹੈ। ਤਾਂ Punjab ਦੇ ਸਕੂਲਾਂ ਦੇ ਵਿੱਚ ਵੱਡੇ ਪੱਧਰ ਤੇ ਸੁਧਾਰ ਹੋ ਰਿਹਾ, ਤਾਂ ਤਸਵੀਰ ਦੇਖ ਸਕਦੇ ਹੋ। ਅ, ਬੱਚੇ ਕਿਸ ਤਰੀਕਾ ਚੱਲੇਗੀ ਇਹ ਵੀ ਦੱਸ ਦਿਓ।
ਇਹਨੂੰ ਚਲਾਇਆ ਕਿਵੇਂ ਜਾਏਗਾ?
ਸਰ, ਕੋਈ ਨਾ ਕੋਈ ਚੀਜ਼ ਹੁੰਦੀ ਹੈ ਜੀ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਹੀ ਕਰਕੇ ਆਪਾਂ ਬਣਾਉਂਦੇ ਹਾਂ ਉਸ ਚੀਜ਼ ਨੂੰ। ਇਹਦੇ ਵਿੱਚ ਐਵੇਂ ਆ ਕਿ ਜਦੋਂ ਆਪਾਂ ਬੜੇ ਬੜੇ ਡਰਮਸ ਹੁੰਦੇ ਨੇ, ਆਪਾਂ ਬੜੇ ਬੜੇ ਮਿੱਲਾਂ ਹੁੰਦੀਆਂ ਨੇ ਆਟੇ ਵਾਲੀਆਂ, ਜਦੋਂ ਆਪਾਂ ਇੱਕਦਮ ਆਟਾ ਉੱਥੇ ਪੀਸ ਦਿਆਂਗੇ, ਜ਼ਿਆਦਾ ਆਟਾ ਆਪਾਂ ਇੱਕ ਦਿਨ ਵਿੱਚ ਪਾਰਸਲ ਨਹੀਂ ਕਰ ਸਕਦੇ। ਉਹ ਵੱਡੇ ਵੱਡੇ ਮਿੱਲ ਹੁੰਦੇ ਜਿੱਥੇ ਸੌ ਸੌ ਟਨਾਂ ਦੇ ਢੋਲ ਹੁੰਦੇ ਨੇ, ਉਹਦੇ ਵਿੱਚ ਜ਼ਿਆਦਾ ਆਟਾ ਸਟੋ ਮਤਲਬ ਪਾਰਸਲ ਨਹੀਂ ਕਰ ਸਕਦੇ ਇੱਕ ਦਿਨ ਵਿੱਚ, ਤਾਂ ਆਪਾਂ ਨੂੰ ਸਟੋਰ ਕਰਨਾ ਪੈਂਦਾ ਆਟਾ। ਜਦੋਂ ਸਟੋਰ ਕਰਦੇ ਹਾਂ ਤਾਂ ਉਹਦੇ ਜਿਹੜੇ ਕਣ ਹੁੰਦੇ ਨੇ, ਮਤਲਬ ਉੱਥੇ ਤਾਪਮਾਨ ਹੁੰਦਾ ਆਲੇ ਦੁਆਲੇ ਦਾ, ਉਹਦੇ ਵਿੱਚ ਸੰਪਰਕ ਕਰਦੇ ਨੇ ਅਤੇ ਉੱਥੇ ਉਹ ਅੱਗ ਵੀ ਫੜ ਸਕਦੇ ਨੇ। ਤਾਂ ਕਰਕੇ ਉੱਥੇ ਵਰਕਰ ਜਿਹੜੇ ਹੁੰਦੇ ਨੇ ਉਹ ਡੈਮੇਜ ਵੀ ਹੋ ਸਕਦੇ ਨੇ। ਇਹ ਇਹਦੀ ਪ੍ਰੋਬਲਮ ਆ ਸਰ, ਤਾਂ ਕਰਕੇ ਅਸੀਂ ਇਹ ਚੀਜ਼ ਬਣਾਈ ਆ।
ਤਾਂ ਲਗਾਤਾਰ ਬੱਚਿਆਂ ਦੀ ਸਿੱਖਿਆ ਦੇ ਵਿੱਚ ਸੁਧਾਰ ਲਈ ਲਈ ਵੱਡੇ ਪੱਧਰ ਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਤਸਵੀਰ ਦੇਖ ਸਕਦੇ ਹੋ। ਤਾਂ ਇੱਕ ਹੋਰ ਬੜੀ ਆਸਾਨ ਦੇਖ ਸਕਦੇ ਹੋ ਤਸਵੀਰ ਜਿਹੜੀ ਬੱਚਿਆਂ ਨੂੰ ਸਿਖਾਈ ਜਾ ਰਹੀ ਹੈ। ਬੱਚੇ, ਕੀ ਨਾਮ ਹੈ ਤੁਹਾਡਾ?
ਹਰਸਿਮਰਨ ਕੌਰ ਜੀ।
ਤਾਂ ਪਹਿਲਾਂ ਸਕੂਲਾਂ ਦੇ ਵਿੱਚ ਇਹ ਚੀਜ਼ ਦੇਖੀ ਸੀ ਤੁਸੀਂ?
ਨਹੀਂ ਸਰ, ਇਹ ਸਾਡੇ ਲਈ ਨਵੀਂ ਚੀਜ਼ ਆ ਅਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਗਾ।
ਸਹੀ ਹੈ। ਤਾਂ ਕਿੰਨਾ ਕੁ ਵਧੀਆ ਲੱਗਿਆ?
ਸਾਨੂੰ ਬਹੁਤ ਵਧੀਆ ਲੱਗਿਆ, ਸਾਡੇ ਵਿੱਚ ਕੌਨਫੀਡੈਂਸ ਵੀ ਪੈਦਾ ਹੁੰਦਾ ਗਾ। ਜਦ ਅਸੀਂ ਇਹ ਆਪਣੇ ਆਪ ਆਪਣੇ ਹੱਥਾਂ ਨਾਲ ਕਰਦੇ ਹਾਂ ਤਾਂ ਸਾਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ ਅਤੇ ਸਾ ਜਿਹੜੀ ਸਾਨੂੰ ਬਹੁਤ ਪਹਿਲਾਂ ਜਾ ਕੇ ਸਿੱਖਣੀ ਸੀ, ਉਹ ਸਾਨੂੰ ਹੁਣੀ ਸਕੂਲ ਦੇ ਵਿੱਚ ਸਿੱਖਣ ਨੂੰ ਮਿਲ ਰਹੀ ਹੈ।
ਤਾਂ ਵਧੀਆ ਲੱਗਿਆ?
ਹਾਂਜੀ ਸਰ, ਅਸੀਂ ਅਮਨ ਅਰੋੜਾ ਜੀ ਦਾ ਥੈਂਕਫੁਲ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਇਹ ਲੈਬ ਪ੍ਰੋਵਾਈਡ ਕਰਵਾਈ ਆ, ਅਤੇ ਅਸੀਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਲੈਬ ਪ੍ਰੋਵਾਈਡ ਕਰਵਾਈ।
ਤਾਂ ਬੱਚਿਆਂ ਨੂੰ ਵੱਡੇ ਪੱਧਰ ਤੇ ਜਿਹੜਾ ਸੁਧਾਰ ਲਿਆਂਦਾ ਜਾ ਰਿਹਾ। ਬੱਚੇ, ਪਹਿਲਾਂ ਕਦੇ ਇਦਾਂ ਦੀ ਚੀਜ਼ਾਂ ਸਿੱਖੀਆਂ ਸੀ ਸਕੂਲਾਂ ਦੇ ਵਿੱਚ?
ਨਹੀਂ ਸਰ, ਪਹਿਲਾਂ ਤਾਂ ਨਹੀਂ ਸਿੱਖੀਆਂ। ਜਿਹੜੇ ਅਸੀਂ ਇਹ ਚੀਜ਼ਾਂ ਸਰ ਸਿਰਫ ਮੋਬਾਇਲਸ ਜਾਂ ਟੀ ਵੀ ਵਿੱਚ ਹੀ ਦੇਖਦੇ ਸੀ। ਅੱਜ ਅਸੀਂ ਪਹਿਲੀ ਵਾਰ ਆਪਣੇ ਹੱਥਾਂ ਨਾਲ ਇਹ ਚੀਜ਼ ਕਰਕੇ ਦੇਖੀ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਅਸੀਂ ਇਹ ਨਵੀਂ ਚੀਜ਼ ਸਿੱਖੀ ਹੈ। ਜਿਹੜੀ ਚੀਜ਼ ਅਸੀਂ ਬਹੁਤ ਅੱਗੇ ਜਾ ਕੇ ਸਿੱਖਣੀ ਸੀ, ਉਹ ਸਾਨੂੰ ਇਸੇ ਛੋਟੀ ਉਮਰ 'ਚ ਸਿੱਖਣ ਨੂੰ ਮਿਲ ਰਹੀ ਹੈ। Yes sir.
ਤਾਂ ਲੱਗਦਾ ਅੱਜ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਰਹੇ ਹੋ, ਇੰਨੀ ਸੁਧਾਰ ਹੋ ਰਹੇ ਨੇ, ਨਵੀਆਂ ਨਵੀਆਂ ਚੀਜ਼ਾਂ ਨਾਲ ਜੋੜਿਆ ਜਾ ਰਿਹਾ?
ਨਹੀਂ ਸਰ, ਮੈਨੇ ਕਦੇ ਸਰਕਾਰੀ ਸਕੂਲ 'ਚ ਇੰਨੀ ਵਧੀਆ ਸਹੂਲਤ ਨਹੀਂ ਦੇਖੀ ਸੀ, ਬਟ ਮੈਨੂੰ ਖੁਸ਼ੀ ਹੈ ਕਿ ਸਾਡੇ ਸਕੂਲ 'ਚ ਇੰਨੀ ਵਧੀਆ ਫੈਸਿਲਿਟੀ ਹੈ। ਅਤੇ ਜਦੋਂ ਮੇਰੇ ਪਾਪਾ ਸੀ, ਉਹ ਵੀ ਇਸ ਸਕੂਲ 'ਚ ਪੜ੍ਹੇ ਨੇ, ਉਹ ਵੀ ਦੱਸਦੇ ਹੁੰਦੇ ਸੀ ਵੀ ਇਹ ਸਕੂਲ ਪਹਿਲਾਂ ਇੰਨਾ ਵਧੀਆ ਨਹੀਂ ਸੀਗਾ ਅਤੇ ਹੁਣ ਬਹੁਤ ਸਾਰੀ ਇਨੋਗ੍ਰੇਸ਼ਨਸ ਹੋਈਆਂ ਨੇ, ਜਿਵੇਂ ਆਹ ਲੈਬ ਹੋਈ ਹੈ, Robotics ਲੈਬ। ਅਸੀਂ ਇਸ ਵਿੱਚ ਡਿਜ਼ਾਇਨਿੰਗ ਸਿੱਖੀ ਹੈ, ਕੋਡਿੰਗ ਸਿੱਖੀ ਹੈ, ਹਜੇ ਹੋਰ ਵੀ ਬਹੁਤ ਕੁਝ ਸਿੱਖਾਂਗੇ।
ਤਾਂ ਲੱਗਦਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਜਿਹੜਾ ਲਗਾਤਾਰ ਸੁਧਾਰ ਕਰ ਰਹੇ ਨੇ ਸਕੂਲਾਂ ਦੇ ਵਿੱਚ?
ਸਰ, ਉਹ ਬਹੁਤ ਥੈਂਕਫੁਲ ਆ ਮੈਂ ਉਹਨਾਂ ਦਾ ਕਿ ਉਹਨਾਂ ਨੇ ਸਾਨੂੰ ਇੰਨੀ ਵਧੀਆ ਸਹੂਲਤ ਪ੍ਰੋਵਾਈਡ ਕੀਤੀ ਅਤੇ ਸਾਡੇ ਸਰਦਾਰ ਅਮਨ ਅਰੋੜਾ ਸਰ ਦਾ ਵੀ ਬਹੁਤ ਧੰਨਵਾਦ ਕਰਦਾ, cm bhagwant mann sir ਦਾ ਵੀ ਬਹੁਤ ਧੰਨਵਾਦ ਕਰਦਾ।
ਤਾਂ ਬੱਚਿਆਂ ਨੂੰ A I ਨਾਲ ਜੋੜਿਆ ਜਾ ਰਿਹਾ। ਤਾਂ ਇੱਕ ਹੋਰ ਵੀ ਜਿਹੜਾ ਤੁਹਾਨੂੰ ਦਿਖਾ ਸਕਦੇ ਹਾਂ ਮਾਡਲ ਜਿਹੜਾ ਤਿਆਰ ਕੀਤਾ ਗਿਆ ਬੱਚਿਆਂ ਦੇ ਵੱਲੋਂ, ਕਿਸ ਤਰੀਕੇ ਦੇਖਦੇ ਹੋ ਜਿਹੜਾ ਇਹ ਮਾਡਲ, ਇਹਦੇ ਵੱਲੋਂ ਕੀ ਤਿਆਰ ਕੀਤਾ ਗਿਆ ਤੁਸੀਂ?
ਇਹ ਸਰ ਅਸੀਂ ਫਲੱਡ ਅਲਰਟ ਸਿਸਟਮ ਬਣਾਇਆ ਹੈਗਾ, ਜਿਹੜੇ ਕਿ ਅੱਜ ਕੱਲ੍ਹ ਬਹੁਤ ਮੌਨਸੂਨ ਦੇ ਮੌਸਮ ਵਿੱਚ ਫਲੱਡ ਆ ਰਹੇ ਨੇਗੇ ਹੈ ਨਾ, ਅਤੇ ਜਾਨ ਮਾਲ ਦਾ ਵੀ ਬਹੁਤ ਜ਼ਿਆਦਾ ਕੀ ਨੁਕਸਾਨ ਹੋ ਰਿਹਾ ਹੈਗਾ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹ ਫਲੱਡ ਅਲਰਟ ਸਿਸਟਮ ਬਣਾਇਆ ਹੈਗਾ। ਜਦੋਂ ਕਿ ਪਾਣੀ ਦਾ ਬਹਾਵ ਤੇਜ਼ ਹੋਊਗਾ ਤਾਂ ਜਿਹੜੇ ਗੇਟ ਆ ਨਾ, ਇਹ ਆਪਣੇ ਆਪ ਬੰਦ ਹੋ ਜਾਊਗਾ ਅਤੇ ਕ੍ਰੋਸਿੰਗ ਹੈ ਜਿਹੜੀ ਉਹ ਬੰਦ ਹੋ ਜਾਣੀ ਹੈ ਅਤੇ ਵਿਅਕਤੀ ਚਾਹ ਕੇ ਵੀ ਇਹ ਕ੍ਰੋਸਿੰਗ ਨਹੀਂ ਕਰ ਸਕਦਾ ਇੱਥੋਂ ਦੀ।
ਤਾਂ ਪਹਿਲਾਂ ਕਦੇ ਸਕੂਲਾਂ ਦੇ ਵਿੱਚ ਦੇਖਿਆ ਸੀ ਵੀ ਇੰਨਾ ਕੁਝ ਸਿਖਾਇਆ ਜਾਂਦਾ ਸੀ ਪਹਿਲਾਂ ਜਿਵੇਂ ਹੁਣ?
ਨੋ ਸਰ, ਇਹ ਪਹਿਲੀ ਵਾਰ ਕਿ ਅਸੀਂ ਬਹੁਤ ਖੁਸ਼ ਆਂਗੇ ਵੀ ਜਿਹੜਾ ਕਿ ਸਾਡੇ ਸਕੂਲ ਦੇ ਵਿੱਚ ਇਹ ਰੋਬੋਟਿਕ ਲੈਬ ਦਾ ਉਦਘਾਟਨ ਹੋਇਆ ਗਾ ਅਤੇ ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਅਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ।
ਤਾਂ ਲਗਾਤਾਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਸਿੱਖਿਆ ਨੂੰ ਲੈ ਕੇ ਸੁਧਾਰ ਕੀਤਾ ਜਾ ਰਿਹਾ। ਤਾਂ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਹੋਈ, ਬੱਚਿਆਂ ਨੂੰ ਨਵੀਆਂ-ਨਵੀਆਂ ਤਕਨੀਕਾਂ ਦੇ ਨਾਲ ਜੋੜਿਆ ਗਿਆ। ਤਾਂ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਉਪਰਾਲਾ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ A I ਤੇ ਰੋਬੋਟਿਕਸ ਲੈਬ ਦੀ ਅੱਜ ਸ਼ੁਰੂਆਤ ਹੋ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਲੈਬ ਦੇ ਰਾਹੀਂ ਬੱਚਿਆਂ ਨੂੰ ਜੋੜਿਆ ਜਾਵੇਗਾ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।